ਪਸ਼ੂਆਂ ਨੂੰ ਮੇਥੇ ਖਵਾਉਣ ਦੇ ਸ਼ਾਨਦਾਰ ਫਾਇਦੇ ਦੇਖੋ। ਕਿਸਾਨ ਦੋਸਤੋ, ਤੁਹਾਨੂੰ ਦੱਸਾਂਗੇ ਆਪਾਂ ਵੀ ਮੇਥੇ ਖਵਾਉਣ ਦੇ ਕੀ ਕੀ ਫਾਇਦੇ ਆ, ਕਿਹੜੇ ਪਸ਼ੂ ਨੂੰ ਆਪਾਂ ਦੇ ਸਕਦੇ ਆ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਵੇਂ ਕਿ ਕਿਸਾਨ ਦੋਸਤੋ, ਤੁਹਾਡੀ ਮੱਝ ਹੈ ਚਾਹੇ ਗਾਂ ਗੀ, ਸੂਏ ਨੂੰ 7-8 ਦਿਨ ਹੋ ਗਏ, ਉਹਨੂੰ ਤੁਸੀਂ ਮੇਥੇ ਜਿਹੜੇ ਦੇ ਸਕਦੇ ਹੋ। ਕਿੰਨੀ ਕਿੰਨੀ ਮਾਤਰਾ ਦੇਣੀ ਹੈ? ਜਿਵੇਂ ਕਿ ਪਹਿਲੇ ਦਿਨ ਤੁਸੀਂ ਸਵੇਰ ਸ਼ਾਮ 100-100 ਗ੍ਰਾਮ ਦੇਣੇ ਆ ਮੇਥੇ, ਦੂਸਰੇ ਦਿਨ 2-200 ਗ੍ਰਾਮ ਦੇਣੇ ਆ ਤੁਸੀਂ ਸਵੇਰ ਸ਼ਾਮ, ਤੀਸਰੇ ਦਿਨ 250-250 ਗ੍ਰਾਮ ਸਵੇਰ ਸ਼ਾਮ ਦੇਣੇ ਆ। ਤੁਸੀਂ ਇੱਕ ਮਹੀਨਾ ਇਹ ਸੱਜਰ ਸੂਏ ਪਸ਼ੂ ਨੂੰ ਮੇਥੇ ਜਿਹੜੇ ਦੇ ਸਕਦੇ ਹੋ 250-250 ਗ੍ਰਾਮ। ਤੇ 21 ਦਿਨਾਂ ਤੋਂ ਤੁਸੀਂ ਡੀਵਰਮਿੰਗ ਪਸ਼ੂ ਦੀ ਕਰਨੀ ਹੈ, ਜੀਆਂ ਵਾਲੀ ਗੋਲੀ ਦੇਣੀ ਹੈ। ਇਹਦੇ ਵਿੱਚ ਬਹੁਤ ਤਰ੍ਹਾਂ ਦੇ ਤੱਤ ਹੁੰਦੇ ਆ, ਨਾਲ ਤਾਂ ਤੁਹਾਡਾ ਦੁੱਧ ਆ ਜਿਹੜਾ ਦੁੱਧ ਵਧਾਊਗਾ ਪਸ਼ੂ ਦਾ, ਨਾਲੇ ਫੈਟ ਵਧੂਗੀ, ਨਾਲੇ SNF ਵਧੂਗੀ। ਤੇ ਇਹਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈ, ਮੇਥਿਆਂ ਦੇ ਵਿੱਚ ਕੈਲਸ਼ੀਅਮ ਹੁੰਦਾ, ਫਾਸਫੋਰਸ ਹੁੰਦਾ, ਵਿਟਾਮਿਨ ਹੁੰਦੇ ਆ ਤੇ ਪ੍ਰੋਟੀਨ ਹੁੰਦੀ ਆ। ਇਹ ਤੁਹਾਡੇ ਪਸ਼ੂ ਦਾ ਜਿਹੜਾ ਦੁੱਧ ਦਾ ਪੀਕ ਲੈਵਲ ਆ, ਉਹ ਪੂਰਾ ਅਪ ਕਰੂਗੀ ਤੇ ਤੁਸੀਂ ਵਰਤ ਕੇ ਦੇਖਿਓ, ਬਹੁਤ ਹੀ ਵਧੀਆ ਇਹ ਨੁਕਤਾ, ਨਾਲੇ ਸਸਤੇ ਦਾ ਸਸਤਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।